ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਬਹੁਤ ਘੈਂਟ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਤਿੰਨ ਕਿੱਲੇ ਜ਼ਮੀਨ ਲੈ ਕੇ ਆਏ ਹਾਂ। ਐਨ ਆਰ I ਵੀਰ ਦੀ ਜ਼ਮੀਨ ਹੈ ਤੇ ਇਹਨਾਂ ਨੇ ਜ਼ਮੀਨ ਦਾ ਜਲਦੀ ਤੋਂ ਜਲਦੀ ਸੌਦਾ ਕਰਨਾ ਹੈ। ਫੁੱਲ ਘੈਂਟ ਸਾਰੀ ਗੱਲਬਾਤ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਜੀ, ਵੀਡੀਓ ਨਾਲ ਬਣੇ ਰਹੋ। ਤੁਹਾਨੂੰ ਦੱਸ ਦਿਆਂਗੇ ਬਾਈ ਜੀ ਇਹਨਾਂ ਦਾ ਨੰਬਰ, ਏਰੀਆ, ਰੇਟ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਜੀ। ਤੇ ਵਧੀਆ ਅੱਜ ਵਾਲਾ ਆਪਾਂ ਸੌਦਾ ਤੁਹਾਡੇ ਲਈ ਲੈ ਕੇ ਪਹੁੰਚੇ ਹਾਂ ਜੀ। ਇਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਜ਼ਮੀਨ, ਘਰ, ਕੋਠੀ, ਪਲਾਟ, ਹੋਰ ਕਿਸੇ ਵੀ ਤਰ੍ਹਾਂ ਚੀਜ਼ ਦੀ ਐਡ ਸਾਡੇ ਪਲੇਟਫਾਰਮਾਂ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਐਡ ਕਰਵਾਉਣ ਲਈ ਸਾਡਾ WhatsApp number ਹੈ ਜਿਹੜਾ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ। ਦਿੱਤੇ ਨੰਬਰ ਤੇ ਸਾਨੂੰ ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਭੇਜਣੀ ਆ, ਸਾਫ਼ ਸੁਥਰੀ ਵੀਡੀਓ, ਕੱਲੀ ਕੱਲੀ ਚੀਜ਼ ਦਿਖਾ ਕੇ, ਯਾਨੀ ਕਿ ਜੇ ਤਾਂ ਕੋਠੀ ਦੀ ਵੀਡੀਓ ਭੇਜਣੀ ਆ ਹਰ ਇੱਕ ਚੀਜ਼ ਦਿਖਾ ਦਿਓ। ਜੇਕਰ ਕਿਸੇ ਜ਼ਮੀਨ ਦੀ ਵੀਡੀਓ ਭੇਜਣੀ ਤਾਂ ਸਾਰਾ ਕੁਝ ਟਿਊਬਵੈੱਲ ਵਗੈਰਾ, ਵਾਹਣ 'ਚ ਫਸਲ ਖੜੀ ਵਗੈਰਾ ਸਾਰਾ ਕੁਝ ਦਿਖਾ ਕੇ ਭੇਜ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਚੈਨਲਾਂ ਤੇ ਕਰ ਦਿਆਂਗੇ ਜੀ। ਹਰ ਤਰ੍ਹਾਂ ਦੀ ਐਡ ਆਪਣੇ ਚੈਨਲਾਂ ਤੇ ਕੀਤੀ ਜਾਂਦੀ ਹੈ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਤਿੰਨੇ ਥਾਵਾਂ ਦੇ ਉੱਤੇ ਚਲਾ ਦਿੱਤੀ ਜਾਊਗੀ। ਸੋ ਜ਼ਿਆਦਾ ਸਮਾਂ ਤੁਹਾਡਾ ਲੈਂਦੇ ਨਹੀਂ, ਆਪਾਂ ਐਡ ਵੱਲ ਵਧਦੇ ਹਾਂ ਜੀ। ਸੋ ਐਨ ਆਰ I ਵੀਰ ਦੇ ਆਪਾਂ ਤਿੰਨ ਕਿੱਲੇ ਜ਼ਮੀਨ ਲੈ ਕੇ ਆਏ ਹਾਂ ਬਾਈ ਜੀ। ਟੌਪ ਦੀ ਜ਼ਮੀਨ ਆ, ਟੌਪ ਦਾ ਸੌਦਾ, ਤਿੰਨ ਕਿੱਲੇ ਜ਼ਮੀਨ ਆ ਜਿਹਦੇ ਵਿੱਚੋਂ ਸਵਾ ਕਿੱਲਾ ਤੁਹਾਨੂੰ ਰੋਡ ਦਾ ਫਰੰਟ ਦੇਖਣ ਨੂੰ ਮਿਲ ਜੂਗਾ ਜੀ। ਵਾਹਣ ਦੇ ਵਿੱਚ ਪਾਣੀ ਦਾ ਸਾਧਨ ਹੈ ਜੋ ਨਹਿਰ ਦੀ ਬਾਰੀ ਹੈ ਜੀ, ਵਧੀਆ ਵਾਹਣ ਹੈ, ਓਕੇ ਦੀ ਰਿਪੋਰਟ ਹੈ ਜੀ। ਵੱਡੇ ਹਾਈਵੇ ਦੇ ਉੱਪਰ ਇਹ ਜ਼ਮੀਨ ਲੱਗਦੀ ਹੈ। ਹਾਈਵੇ ਕਿਹੜਾ ਲੱਗਦਾ ਜੀ? ਮਲੋਟ ਟੂ ਡੱਬਵਾਲੀ ਹਾਈਵੇ ਦੇ ਉੱਪਰ ਇਹ ਤੁਹਾਨੂੰ ਜ਼ਮੀਨ ਦੇਖਣ ਨੂੰ ਮਿਲ ਜੂਗੀ। ਰਕਬੇ ਦੀ ਗੱਲ ਕਰੀ ਤਾਂ ਚੰਨੂ ਪਿੰਡ ਦਾ ਰਕਬਾ ਤੁਹਾਨੂੰ ਇਹ ਦੇਖਣ ਨੂੰ ਮਿਲ ਜੂਗਾ ਜੀ। ਕੋਈ ਰੌਲਾ ਨਹੀਂ ਕਿਸੇ ਨਾਲ, ਨਾ ਕੋਈ ਵੱਟ ਦਾ ਜੀ, ਰਸਤੇ ਦਾ ਤਾਂ ਹੈ ਹੀ ਨਹੀਂ, ਕਿਉਂਕਿ ਸਵਾ ਕਿੱਲਾ ਤੁਹਾਡਾ ਜਿਹੜਾ ਫਰੰਟ ਆ ਉਹ ਰੋਡ ਦੇ ਉੱਪਰ ਲੱਗ ਜਾਂਦਾ ਜੀ। ਕਮਰਸ਼ੀਅਲ ਜ਼ਮੀਨ ਆ ਬਾਈ ਜੀ, ਵਧੀਆ। ਜੇਕਰ ਤੁਸੀਂ ਇੱਥੇ ਕੋਈ ਬਿਲਡਿੰਗ ਇਨ ਫਿਊਚਰ ਖੜੀ ਕਰਨਾ ਚਾਹੁੰਦੇ ਹੋ ਹਨਾ, ਕੋਈ ਸਕੂਲ ਬਣਾਉਣਾ, ਕੋਈ ਹੋਟਲ ਬਣਾਉਣਾ, ਕੋਈ ਮਾਲ ਬਣਾਉਣਾ, ਕੋਈ ਮਾਰਟ ਹਨਾ, ਕੁਛ ਵੀ ਚੀਜ਼ ਆ ਜਿਹੜੀ ਤੁਸੀਂ ਬਣਾ ਸਕਦੇ ਹੋ ਜੀ। ਤੇ ਵਧੀਆ ਘੈਂਟ ਗੱਲਬਾਤ ਹੈ। ਕਾਲਜ ਵਗੈਰਾ ਕੁਛ ਵੀ ਤੁਸੀਂ ਖੜਾ ਕਰਨਾ ਇਨਫਰਾਸਟਰਕਚਰ, ਤਾਂ ਉਹਦੇ ਲਈ ਵੀ ਇੱਕ ਨੰਬਰ ਜ਼ਮੀਨ ਆ ਬਾਈ ਜੀ, ਕਿਉਂਕਿ ਆਸੇ-ਪਾਸੇ ਮਾਹੌਲ ਬਹੁਤ ਵਧੀਆ। ਇਨ ਫਿਊਚਰ ਜੇਕਰ ਤੁਸੀਂ ਚਾਹੁੰਦੇ ਹੋ ਵੀ ਜ਼ਮੀਨਾਂ ਦੇ ਰੇਟ ਬਹੁਤ ਵੱਧ ਰਿਹਾ, ਤਾਂ ਇਹ ਹਾਈਵੇ ਦੀ ਜ਼ਮੀਨ ਦਾ ਰੇਟ ਬਾਈ ਜੀ ਰਾਤੋਂ ਰਾਤ ਵੱਧ ਜਾਂਦਾ ਤੇ ਉਹਦੇ ਲਈ ਵੀ ਬਹੁਤ ਜ਼ਿਆਦਾ ਘੈਂਟ ਇਹ ਸੌਦਾ ਹੋਣ ਵਾਲਾ ਜੀ। ਕਮਰਸ਼ੀਅਲ ਜ਼ਮੀਨ ਹੋਣ ਕਰਕੇ ਬਾਈ ਜੀ ਦਾ ਰੇਟ ਹੈ ਉਹ ਵੀ ਥੋੜਾ ਕਮਰਸ਼ੀਅਲ ਹੈ ਤੇ ਇਸ ਕਰਕੇ ਇਹ ਐਨ ਆਰ ਆਈ ਵੀਰ ਹੈ ਜਿਹੜਾ ਇਹਨੂੰ ਵੇਚਣਾ ਚਾਹੁੰਦਾ ਜਲਦੀ ਤੋਂ ਜਲਦੀ। ਐਨ ਐਚ ਵਨ ਦੇ ਉੱਪਰ ਇਹ ਜ਼ਮੀਨ ਪੈ ਜਾਂਦੀ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਬਾਈ ਜੀ ਡੇਢ ਕਰੋੜ ਰੁਪਈਆ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਵੇਚਣੀ ਜੀ, ਡੇਢ ਕਰੋੜ ਪਰ ਕਿੱਲੇ ਦੇ ਹਿਸਾਬ ਨਾਲ ਜ਼ਮੀਨ ਦਾ ਸੌਦਾ ਕਰਨਾ ਹੈ। ਬਾਕੀ ਬਾਈ ਜੀ ਕੋਈ ਫਿਕਸ ਨਹੀਂ, ਮੌਕੇ ਤੇ ਬਹਿ ਕੇ ਹਨਾ ਮਾਲਕਾਂ ਦੇ ਨਾਲ ਤੁਸੀਂ ਆਪਦਾ ਰੇਟ ਦੀ ਫੁੱਲ ਗੱਲਬਾਤ ਕਰ ਸਕਦੇ ਹੋ। ਐਡਜਸਟਮੈਂਟ ਜੋ ਵੀ ਉੱਪਰ ਨੀਚੇ ਹੋਣਾ ਬਾਈ ਜੀ ਉਹ ਬਹਿ ਕੇ ਹੋਣਾ, ਕਿਉਂਕਿ ਇਹ ਕਮਰਸ਼ੀਅਲ ਜ਼ਮੀਨ ਦੇ ਸੌਦੇ ਆ ਹਨਾ ਬਾਈ ਜੀ, ਕੋਈ ਮਾੜਾ ਮੋਟੀ ਗੱਲ ਤਾਂ ਹੈ ਨਹੀਂ। ਤੇ ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਬਾਈ ਜੀ, ਪਿੰਡ ਇਹਨਾਂ ਦਾ ਮੈਂ ਦੱਸਤਾ। ਤਾਂ ਤਿੰਨ ਕਿੱਲੇ ਜ਼ਮੀਨ ਆ ਬਾਈ, ਸਵਾ ਕਿੱਲਾ ਜਿਹੜਾ ਰੋਡ ਦੇ ਉੱਪਰ ਲੱਗਦਾ, ਨਹਿਰ ਦਾ ਪਾਣੀ ਲੱਗਦਾ ਬਾਈ ਜੀ। ਚੰਨੂ ਪਿੰਡ ਦਾ ਰਕਬਾ ਹੈ।
ਦਿੱਲੀ ਕੀ ਕਹਿੰਦੇ ਨੇ, ਮਲੋਟ ਤੋਂ ਡੱਬਵਾਲੀ ਜਿਹੜਾ ਹਾਈਵੇ ਆ ਬਾਈ ਜੀ ਐਨ ਐਚ ਵਨ, ਉਹਦੇ ਉੱਪਰ ਇਹ ਪੈ ਜਾਂਦੀ ਆ। ਉਸੇ ਦਾ ਹੀ ਇਹਦਾ ਸਵਾ ਕਿੱਲੇ ਦਾ ਫਰੰਟ ਦੇਖਣ ਨੂੰ ਮਿਲਦਾ ਜੀ। ਕਮਰਸ਼ੀਅਲ ਜ਼ਮੀਨ ਆ ਬਾਈ ਜੀ। ਨੰਬਰ ਹੈ ਜਿਹੜਾ ਮਾਲਕਾਂ ਦਾ, ਐਨ ਆਰ ਆਈ ਵੀਰ ਨੇ ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਬਾਈ ਜੀ। ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਜੀ, ਜਾਂ ਤੁਸੀਂ ਡੀਲ ਕਰਨੀ ਹੈ ਜਾਂ ਜਾ ਕੇ ਜ਼ਮੀਨ ਦੇਖਣੀ ਹੈ ਤਾਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਬਾਈ ਜੀ। ਕਮੈਂਟਾਂ ਵਿੱਚ ਦੱਸਿਓ ਬਾਈ ਜੀ ਅਗਲੀ ਜ਼ਮੀਨ ਕਿੱਥ ਕਹੇ ਜੀ ਲੈ ਕੇ ਆਈਏ, ਕਹੇ ਜਿਹੇ ਪਿੰਡ ਦੀ ਲੈ ਕੇ ਆਈਏ, ਕਿੰਨੀ ਕੁ ਰੇਂਜ ਤੇ ਤੱਕ ਜ਼ਮੀਨ ਲੈ ਕੇ ਆਈਏ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਬਾਈ ਜੀ। ਤੇ ਅਸੀਂ ਬਹੁਤ ਵਧੀਆ ਵਧੀਆ ਸੌਦੇ ਪਹੁੰਚਾਉਣ ਦੀ ਤੁਹਾਡੇ ਤੱਕ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੀਆਂ ਸਸਤੀਆਂ ਸਸਤੀਆਂ ਜ਼ਮੀਨਾਂ, ਕਿਉਂਕਿ ਰੇਟ ਕਾਫੀ ਅਸਮਾਨਾਂ ਨੂੰ ਛੂਹ ਰਹੇ ਨੇ ਬਾਈ ਜੀ, ਤੇ ਲੱਗਦਾ ਵੀ ਪਿਆ ਵੀ ਇਨ ਫਿਊਚਰ ਹਨਾ ਰੇਟ ਥੋੜ੍ਹੇ ਮੋਟੇ ਡਾਊਨ ਜਾਣਗੇ, ਪਰ ਵਧੀਆ ਵਧੀਆ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਡਾਊਨ ਜਾਣਗੇ ਜਾਣਗੇ, ਆਪਾਂ ਵੇਟ ਕਰਦੇ ਰਹਿੰਦੇ ਹਾਂ, ਪਰ ਮੌਕਾ ਹੱਥੋਂ ਨਿਕਲ ਜਾਂਦਾ ਬਾਈ, ਰੇਟ ਵੱਧਦੇ ਹੀ ਤੁਰੇ ਜਾਂਦੇ ਆ। ਜ਼ਮੀਨ ਆਪਾਂ ਕਿਸੇ ਵੀ ਰੇਟ ਨੂੰ ਖਰੀਦ ਲਈਏ, ਰੇਟ ਵੱਧ ਲੱਗਦਾ ਨਹੀਂ ਹੁੰਦਾ। ਸੋ ਤੁਸੀਂ ਅੱਜ ਰੇਟ ਜੇ ਮਤਲਬ ਕਿ ਪੈਂਤੀ ਲੱਖ ਨੂੰ ਕਿੱਲਾ ਖਰੀਦਦੇ ਹੋ, ਚਾਰ ਦਿਨਾਂ ਬਾਅਦ ਤੁਹਾਨੂੰ ਇਹ ਵੀ ਸਸਤਾ ਲੱਗੂਗਾ। ਤਾਂ ਕਰਕੇ ਆਪਾਂ ਵੇਟ ਨਾ ਕਰੋ ਬਾਈ ਜੀ, ਜਿਹੜੇ ਤੁਹਾਨੂੰ ਵਧੀਆ ਸੌਦੇ ਮਿਲ ਰਹੇ ਆ ਨਾਲ ਦੀ ਨਾਲ ਉਹ ਸੌਦੇ ਚੱਕ ਲਿਆ ਕਰੋ। ਤੇ ਬਾਕੀ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਦੀ ਘੈਂਟ ਘੈਂਟ ਵੀਡੀਓ ਵਿੱਚ ਜਲਦੀ ਮੁਲਾਕਾਤ ਹੋਣੀ ਆ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਦਿਓ ਇਜਾਜ਼ਤ, ਤਦ ਤੱਕ ਲਈ ਰੱਬ ਰਾਖਾ ਜੀ।